ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਿਰ ਤੁਹਾਡੇ ਨਾਲ ਮੈਂ ਕਿਤਾਬ 40 ਦਿਨ ਵਿੱਚੋਂ ਦਿਨ ਪੰਜਵਾਂ ਸਾਂਝਾ ਕਰਨ ਜਾ ਰਿਹਾ। ਫਕੀਰ ਤੇ ਕੇਸਰ ਤੁਰਦੇ ਤੁਰਦੇ ਪਿੰਡ ਤੋਂ ਕਾਫੀ ਦੂਰ ਆ ਚੁੱਕੇ ਸਨ। ਕੇਸਰ ਸੋਚ ਰਿਹਾ ਸੀ, ਉਹ ਵਿਸਾਖੀ ਤੇ ਅਨੰਦਪੁਰ ਸਾਹਿਬ, ਦੀਵਾਲੀ ਤੇ ਦਰਬਾਰ ਸਾਹਿਬ ਤੋਂ ਅਗਾਂਹ ਦੀ ਦੁਨੀਆ ਦਾ ਉਸ ਨੂੰ ਕੋਈ ਇਲਮ ਨਹੀਂ ਸੀ। ਕੇਸਰ ਦਾ ਮਨ ਅੱਜ ਉਜੜਿਆ ਉਜੜਿਆ ਸੀ। ਤਾਂ ਫਕੀਰ ਨੇ ਕੇਸਰ ਵੱਲ ਵੇਖਦਿਆਂ ਕੇਸਰ ਨੂੰ ਪੁੱਛਿਆ, "ਜਵਾਨਾ, ਕੀ ਗੱਲ, ਅੱਜ ਤੂੰ ਉਦਾਸ ਲੱਗ ਰਿਹਾ ਹੈ?" ਤਾਂ ਕੇਸਰ ਨੇ ਫਕੀਰ ਜੀ ਨੂੰ ਕਿਹਾ, "ਸਾਈਂ ਜੀ, ਜੇ ਕਰਨ ਕਰਾਉਣ ਵਾਲਾ ਪਰਮਾਤਮਾ ਹੈ ਤਾਂ ਕਤਲ ਕਿਉਂ ਹੁੰਦੇ ਨੇ? ਕਿਉਂ ਲੋਕ ਵਿਛੜਦੇ ਨੇ? ਕਿਉਂ ਤਕੜੇ ਦਾ ਸਾਥੀ ਵੀ ਹੀ 100 ਹੋ ਜਾਂਦਾ ਹੈ?" ਸਾਹਮਣੇ ਦੂਰ ਤੱਕ ਫੈਲੇ ਰੇਤ ਦੇ ਵੀਰਾਨ ਟਿੱਬਿਆਂ ਵੱਲ ਵੇਖਦਿਆਂ ਸਾਈਂ ਨੇ ਕਿਹਾ, "ਕਰਨ ਕਰਾਉਣ ਵਾਲਾ ਪਰਮਾਤਮਾ ਤਾਂ ਹੈ, ਪਰ ਬੰਦੇ ਦੀ ਜ਼ਿੰਦਗੀ ਗੱਡੇ ਨਾਲ ਬੰਨ੍ਹੇ ਕੁੱਤੇ ਵਰਗੀ ਹੈ। ਜਿੱਧਰ ਗੱਡਾ ਜਾਵੇਗਾ, ਕੁੱਤੇ ਨੂੰ ਵੀ ਉੱਧਰ ਜਾਣਾ ਪਵੇਗਾ। ਗੱਡਾ ਸੰਸਾਰ ਹੈ, ਜਿਸ ਨੂੰ ਚਲਾਉਣ ਵਾਲਾ ਪਰਮਾਤਮਾ ਹੈ। ਜਿਸ ਰੱਸੀ ਨਾਲ ਕੁੱਤਾ ਬੱਝਾ ਹੈ, ਉਹ ਕਿਸੇ ਦੀ ਛੋਟੀ ਹੈ, ਕਿਸੇ ਦੀ ਵੱਡੀ। ਇਹ ਰੱਸੀ ਸਾਨੂੰ ਖੁੱਲ੍ਹ ਜ਼ਰੂਰ ਦਿੰਦੀ ਹੈ, ਪਰ ਚੱਲਣਾ ਸਾਨੂੰ ਪਰਮਾਤਮਾ ਦੇ ਹੁਕਮਾਂ ਅਨੁਸਾਰ ਹੈ ਤੇ ਗੱਡੇ ਦੇ ਨਾਲ ਨਾਲ। ਦਿੱਤੀ ਹੋਈ ਰੱਸੀ ਦੀ ਖੁੱਲ੍ਹ ਨਾਲ ਅਸੀਂ ਜੋ ਕੁਝ ਵੀ ਕਰਦੇ ਹਾਂ, ਉਹ ਸਾਡੇ ਕਰਮ ਹਨ ਤੇ ਉਹੀ ਸਾਡੇ ਸੁੱਖ ਤੇ ਦੁੱਖ ਦਾ ਕਾਰਨ ਹਨ।" ਫਕੀਰ ਜੀ ਨੂੰ ਵੰਡ ਤੇ ਸੰਤਾਪ ਵਾਲੀ ਗੱਲ ਚੇਤੇ ਆ ਗਈ ਤੇ ਫਕੀਰ ਜੀ ਭਾਵੁਕ ਹੋ ਗਏ। ਉਹ ਕਹਿਣ ਲੱਗੇ, "ਬਾਬੇ ਦਾ ਨਨਕਾਣਾ ਤੇ ਸਿੱਖਾਂ ਦੀ ਰਾਜਧਾਨੀ ਲਾਹੌਰ ਤੋਂ ਸਾਨੂੰ ਜਦੋਂ ਦੂਰ ਕੀਤਾ ਗਿਆ ਤਾਂ ਸਾਨੂੰ ਇੰਜ ਲੱਗਿਆ ਜਿਵੇਂ ਕਿਸੇ ਨੇ ਸਰੀਰ ਚੋਂ ਰੂਹ ਕੱਢ ਲਈ ਹੋਵੇ।" ਫਕੀਰ ਨੇ ਅੰਬਰ ਵੱਲ ਵੇਖ ਕੇ ਨਿਹੋਰਾ ਮਾਰਿਆ ਤੇ ਕਿਹਾ, "ਵਾਹ ਮੇਰੇ ਮਾਲਕਾ, ਤੇਰੀਆਂ ਖੇਡਾਂ ਤੂੰ ਹੀ ਜਾਣੇ।" ਇਸ ਲਈ ਕਹਿੰਦੇ ਹਨ, ਕਾਇਨਾਤ ਹਰ ਪਲ ਬਦਲਦੀ ਹੈ। ਜੋ ਮਿਲਿਆ ਹੈ, ਉਹ ਵਿਛੜੇਗਾ ਜ਼ਰੂਰ, ਤੇ ਜੋ ਵਿਛੜਿਆ, ਉਹ ਕਿਸੇ ਨਾ ਕਿਸੇ ਰੂਪ ਵਿੱਚ ਮਿਲੇਗਾ ਜ਼ਰੂਰ। ਇਸ ਦਾ ਅਰਥ ਹੈ, ਭਾਫ ਨੇ ਬੱਦਲ ਬਣਨ ਤੋਂ ਪਹਿਲਾਂ ਧਰਤੀ ਨੂੰ ਕਿਹਾ। ਧੰਨਵਾਦ।